ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ gurudwara ਸਾਹਿਬ ਪਹੁੰਚੇ ਹਾਂ, ਗੁਰੂ ਕੀ ਢਾਬ, ਤੇ ਆਓ ਦਰਸ਼ਨ ਕਰਾਉਣੇ ਆ ਇੱਥੇ ਤੁਹਾਡੇ। ਇਹ ਪਵਿੱਤਰ ਸਰੋਵਰ ਹੈ ਜੀ, ਜਿੱਥੇ ਸੰਗਤ ਇਸ਼ਨਾਨ ਕਰਕੇ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਂਦੀ ਹੈ। ਇਹ ਪਵਿੱਤਰ ਸਰੋਵਰ ਹੈ ਜੀ। ਇੱਥੇ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ ਦਸਮ ਪਾਤਸ਼ਾਹ ਜੀ ਦੀ। ਜਿਹੜਾ ਵੀ ਸਿੱਖ ਇੱਥੇ ਸੱਚੇ ਦਿਲੋਂ ਆਉਂਦਾ ਹੈ, ਉਹਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਆਖਦੇ ਨੇ ਕਿ ਇੱਥੇ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ, ਉਹ ਇੱਥੇ ਸੁੱਖ ਸੁੱਖਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ ਜਿੱਥੇ ਸੁੱਖ ਸੁੱਖੀ ਜਾਂਦੀ ਹੈ ਤੇ ਬੱਚੇ ਦੀ ਜਿਹੜੀ ਪੁੱਤਰ ਦੀ ਦਾਤ ਹੈ ਜਿਹੜੀ, ਉਹ ਗੁਰੂ ਸਾਹਿਬ ਖੁਦ ਬਖਸ਼ਿਸ਼ ਕਰਦੇ ਨੇ ਜੀ। ਤਾਂ ਆਪਾਂ ਦੇਖ ਰਹੇ ਹਾਂ ਕਿ gurudwara ਸਾਹਿਬ ਦੇ ਵਿੱਚ ਜਿਹੜਾ ਇਕੱਠ ਹੈ, ਅੱਜ ਪੁੰਨਿਆ ਦਾ ਦਿਹਾੜਾ ਕਰਕੇ ਸੰਗਤ ਦੂਰੋਂ ਦੁਰਾਡਿਓਂ ਜਿਹੜੀ ਪਹੁੰਚ ਰਹੀ ਹੈ ਲਗਾਤਾਰ, ਹਨਾ। ਅੱਜ ਦਾ ਹੁਕਮਨਾਮਾ ਸਾਹਿਬ ਹੈ, ਸਾਧ ਸੰਗਤ ਜੀ ਦਰਸ਼ਨ ਕਰ ਲਓ ਤੁਸੀਂ। ਤੇ ਇਸ ਤੋਂ ਇਲਾਵਾ ਪਵਿੱਤਰ ਸਥਾਨ ਜਿਹੜਾ ਗੁਰੂ ਸਾਹਿਬ ਦਾ ਬਣਿਆ ਹੋਇਆ, ਜਿੱਥੇ ਸੰਗਤ ਨਤਮਸਤਕ ਹੁੰਦੀ ਹੈ ਤੇ ਪੁੱਤਰਾਂ ਦੀ ਦਾਤ ਲੈਣ ਤੋਂ ਬਾਅਦ, ਬੱਚੇ ਦੀ ਦਾਤ ਲੈਣ ਤੋਂ ਬਾਅਦ ਉੱਥੇ ਆ ਕੇ ਆਪਣੀ ਜਿਹੜੀ ਸੁੱਖ ਹੈ ਉਹਨੂੰ ਲਾਹੁੰਦੀ ਹੈ ਤੇ ਉਹਦੇ ਦਰਸ਼ਨ ਤੁਹਾਨੂੰ ਕਰਵਾਉਣੇ ਆ ਜੀ। ਸਾਧ ਸੰਗਤ ਜੀ, ਇਹ ਉਹ ਪਵਿੱਤਰ ਸਥਾਨ ਹੈ ਨਿਸ਼ਾਨ ਸਾਹਿਬ, ਜਿੱਥੇ ਸੰਗਤ ਪੁੱਤਰ ਦੀ ਦਾਤ ਗੁਰੂ ਸਾਹਿਬ ਤੋਂ ਮੰਗਦੀ ਹੈ ਤੇ ਇੱਥੇ ਉਹ ਦਾਤ ਜਿਹੜੀ ਪੂਰੀ ਹੋਣ ਤੋਂ ਬਾਅਦ ਜਿਹੜੀ ਸੰਗਤ ਹੈ ਉਹ ਇੱਥੇ ਆ ਕੇ ਜਿਹੜਾ ਸ਼ਰੀਂਹ ਆ ਉਹ ਬੰਨ੍ਹਦੀ ਹੈ। ਆਖਿਆ ਜਾਂਦਾ ਕਿ ਇੱਥੇ ਜਿਹੜਾ ਵੀ ਬੇਔਲਾਦ ਜੋੜਾ ਇੱਥੇ ਆਉਂਦਾ ਹੈ, ਗੁਰੂ ਸਾਹਿਬ ਉਹ 'ਤੇ ਜ਼ਰੂਰ ਬਖਸ਼ਿਸ਼ ਕਰਦੇ ਨੇ। ਇੱਥੇ ਬੱਚੇ ਦੀ ਦਾਤ, ਪੁੱਤਰ ਦੀ ਦਾਤ ਮਿਲਦੀ ਹੈ ਵਾਹਿਗੁਰੂ ਜੀ। ਸੋ ਸੰਗਤ ਇੱਥੇ ਪੁੰਨਿਆ ਦੇ ਦਿਹਾੜੇ ਕਰਕੇ ਕਿੰਨਾ ਰਸ਼ ਹੈ ਜਿਹੜਾ, ਬਹੁਤ ਇਕੱਠ ਜਿਹੜਾ ਇੱਥੇ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਆਖਿਆ ਜਾਂਦਾ ਕਿ ਇੱਥੇ ਹਰ ਇੱਕ ਤਰ੍ਹਾਂ ਦੀ ਜਿਹੜੀ ਮਨੋਕਾਮਨਾ ਗੁਰੂ ਸਾਹਿਬ ਪੂਰੀ ਕਰਦੇ ਨੇ। ਤਾਂ ਆਓ ਆਪਾਂ ਹੋਰ ਵੀ ਜਿਹੜੇ ਕੁਛ ਕੁ ਸੰਗਤ ਨੇ ਜਿਨ੍ਹਾਂ ਦੇ ਮਨੋਕਾਮਨਾ ਪੂਰੀਆਂ ਹੋਈਆਂ ਨੇ, ਹਨਾ, ਉਹਨਾਂ ਨਾਲ ਵੀ ਆਪਾਂ ਮਿਲਾਂਗੇ, ਦਰਸ਼ਨ ਕਰਾਂਗੇ ਉਹਨਾਂ ਦੇ। ਫਿਲਹਾਲ ਜਿਹੜਾ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਨੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਕੇ ਆਪਣੀ ਜਿਹੜੀ ਸੁੱਖਾਂ ਲਾਹੁੰਦੀ ਆ, ਹਨਾ। ਤਾਂ ਸੰਗਤ ਲਗਾਤਾਰ ਬੜੇ ਚਾਅ ਉਤਸ਼ਾਹ ਦੇ ਨਾਲ ਆਉਂਦੀ ਹੈ। ਇਹ gurudwara ਗੁਰੂ ਕੀ ਢਾਬ ਹੈਗਾ, ਜਿਹੜਾ ਕੋਟਕਪੂਰਾ ਤੋਂ ਲੈ ਕੇ ਜਾਂਦੇ ਆ ਤੇ ਜੈਤੋ ਵਾਲੇ ਰਾਹ ਤੇ, ਜੈਤੋ ਸੜਕ ਤੇ ਮੇਨ ਤੇ gurudwara ਸਾਹਿਬ ਨਜ਼ਰ ਆਉਂਦਾ ਹੈ। ਪੁੰਨਿਆ ਦੇ ਦਿਹਾੜੇ ਕਰਕੇ ਇੱਥੇ ਸੰਗਤ ਦੂਰੋਂ ਦੁਰਾਡਿਓਂ ਆਉਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਸਰੋਵਰ ਦੇ ਉੱਪਰ ਵੀ ਸੰਗਤ ਕਿੰਨੇ ਚਾਅ ਉਤਸ਼ਾਹ ਦੇ ਨਾਲ ਇਸ਼ਨਾਨ ਕਰਦੀ ਨਜ਼ਰ ਆ ਰਹੀ ਹੈ, ਪੰਜ ਇਸ਼ਨਾਨ ਕਰਦੀ ਜਿਹੜਾ ਨਜ਼ਰ ਆ ਰਿਹਾ ਆਪਾਂ ਨੂੰ, ਹਨਾ। ਤਾਂ ਸੰਗਤ ਜੀ ਦੇਖ ਸਕਦੇ ਹੋ ਕਿ ਇਹ ਵੀਰ ਵੀ ਜਿਹੜੀ ਸੁੱਖ ਪੂਰੀ ਹੋਈ ਹੈ ਇਹਨਾਂ ਦੀ, ਇਹ ਸੁੱਖ ਲਾਹੁਣ ਆਇਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਕਿਹੜੇ ਪਿੰਡ ਤੋਂ ਤੁਸੀਂ ਜੀ?
ਜਿੱਤ ਗਿੱਲ ਤੋਂ। ਇੱਥੇ ਕਿਵੇਂ?
ਇੱਥੇ ਇਹ ਸੁੱਖ ਸੁੱਖੀ, ਸਾਡਾ ਬੇਟਾ ਬਾਹਰ ਜਾ ਰਿਹਾ।
ਅੱਛਾ ਜੀ।
ਬਾਹਰ ਚਲਿਆ ਗਿਆ, ਸੁੱਖ ਚੜਾਉਣ ਆਏ ਗੁਰੂ ਘਰ।
ਅੱਛਾ, ਸੁੱਖ ਚੜਾਉਣ ਆਇਆ। ਅੱਛਾ, ਬੇਟਾ ਚਲਾ ਗਿਆ ਜੀ ਬਾਹਰ। ਠੀਕ ਹੈ ਜੀ। ਇੱਥੇ ਸੁਣਿਆ ਜਾਂਦਾ ਜੀ ਹਰ ਇੱਕ ਤਰ੍ਹਾਂ ਦੀ ਜਿਹੜੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਜੀ।
ਸੱਚੇ ਮਨ ਨਾਲ ਸੁੱਖੋ, ਸਾਰੀਆਂ ਪੂਰੀਆਂ ਹੁੰਦੀਆਂ।
ਅੱਛਾ, ਇਹ gurudwara ਸਾਹਿਬ ਜਿਹੜਾ ਬਣਿਆ ਇੱਥੇ ਦੱਸਦੇ ਆ ਕਿ ਜੇ ਕਿਸੇ ਬੱਚਾ ਨਹੀਂ ਹੁੰਦਾ ਤਾਂ ਉਹ ਵੀ ਇੱਥੇ ਸੁੱਖ ਸੁੱਖਦਾ, ਉਹਨੇ ਸੁੱਖਾਂ ਪੂਰੀਆਂ।
ਜਾਂਦੇ ਜੀ ਇੱਥੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
8 58 ਤਲਾਅ ਹੈ ਜੀ, ਇੱਥੋਂ ਪਾਣੀ ਵੀ ਲੈ ਕੇ ਜਾਂਦੇ ਘਰੇ ਨਹਾਉਣ ਨੂੰ।
ਠੀਕ ਹੈ ਜੀ, ਹਾਂ। ਬਹੁਤ ਬਹੁਤ ਧੰਨਵਾਦ ਵੀਰ ਜੀ ਹੋਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।